ਪੰਜਾਬ ਸਰਕਾਰ ਵੱਲੋਂ ਕਰਵਾਏ ਜਾਣ ਵਾਲੇ ਸਲਾਨਾ ਕਾਇਆਕਲ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ ਲੁਧਿਆਣਾ ਦੇ ਅਧੀਨ ਪੈਂਦੇ ਸੀਐਚਸੀ ਹਸਪਤਾਲ ਵਿੱਚੋਂ ਮਾਛੀਵਾਲਾ ਸੀਐਚਸੀ ਹਸਪਤਾਲ ਸਭ ਤੋਂ ਵੱਧ ਨੰਬਰ ਲੈ ਕੇ ਪਹਿਲੇ ਨੰਬਰ ਤੇ ਆਇਆ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਸਪੀਰ ਸਿੰਘ ਨੇ ਕੀਤਾ। ਇਸ ਮੌਕੇ ਤੇ ਉਹਨਾਂ ਬੋਲਦੇ ਆ ਕਿ ਇਹ ਪੰਜਾਬ ਸਰਕਾਰ ਵੱਲੋਂ ਇਸਲਾਣਾ ਸਮਾਗਮ ਕਰਵਾਇਆ ਜਾਂਦਾ ਹੈ ਜਿਸ ਵਿੱਚ ਜ਼ਿਲ੍ਹੇ ਤੇ ਅਧੀਨ ਪੈਂਦੇ ਸਾਰੇ ਹੀ ਹਸਪਤਾਲਾਂ ਦਾ ਨਿਰੇਖਣ ਕਰ ਉਹਨਾਂ ਨੂੰ ਨੰਬਰ ਦਿੱਤੇ ਜਾਂਦੇ ਹਨ ਜਿਸ ਵਿੱਚ ਮਾਛੀਵਾਲਾ ਸਾਹਿਬ ਹੈ ਇੱਥੇ ਹਸਪਤਾਲ ਵਾਧਾ ਨੰਬਰ ਲੈ ਕੇ ਪਹਿਲੇ ਨੰਬਰ ਤੇ ਆਏ ਆ ਆਉਣ ਵਾਲੇ ਸਮੇਂ ਵਿੱਚ ਇਸ ਨੂੰ ਹੋਰ ਵੱਧ ਸਹੂਲਤਾਂ ਦੇ ਕੇ ਵਧੀਆ ਬਣਾਉਣ ਦੇ ਯਤਨ ਕਰਦੇ ਰਵਾਂਗੇ ਇਸ ਮੌਕੇ ਉਹਨਾਂ ਬੋਲਦੇ ਹਾਂ ਹੋਰ ਕੀ ਕੁਝ ਕਹਾ ਆਊਟਰਾ ਟਰੈਕ ਕਰਦੇ ਹਾਂ ਸਭਾ ਭੈਗੁਰੂ ਜੀ ਦਾ ਖਾਲਸਾ ਸ੍ਰੀ ਭੈਗੁਰੂ ਜੀ ਕੀ ਫਤਿਹ ਅੱਜ ਦਾ ਜਿਹੜਾ ਹੈਗਾ ਆਪਣੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਉਹ ਹੈ ਕਾਇਆਕਲਪ ਦਾ ਪ੍ਰੋਗਰਾਮ ਜਿਹੜਾ 2023 ਦੇ ਵਿੱਚ ਹੋਇਆ ਉਹਦੇ ਵਿੱਚ ਸਾਡਾ ਜਿਹੜਾ ਹੈਗਾ ਸੀਐਸਸੀ ਮਾਛੀਵਾੜਾ ਪੂਰੇ ਲੁਧਿਆਣੇ ਜ਼ਿਲ੍ਹੇ ਦੀਆਂ ਸੀਐਸਸੀ ਦੇ ਵਿੱਚੋਂ ਹਾਈएस्ट ਸਕੋਰ ਲੈ ਕੇ ਪਹਿਲੇ ਨੰਬਰ ਤੇ ਆਇਆ ਹੈ। ਇਹੀ ਅੱਜ ਦੀ ਜਿਹੜੀ ਹੈਗੀ ਆ ਕਾਨਫਰੰਸ ਦਾ ਵਿਸ਼ਾ ਹੈ। ਕਦੋਂ ਦਾ ਚੱਲ ਰਿਹਾ ਸੀ ਇਹ ਪ੍ਰੋਗਰਾਮ ਜਿਹੜਾ ਇਹ ਤਕਰੀਬਨ ਜਿਹੜੀ ਹੈਗੀ ਆ ਸਰਕਾਰ ਵੱਲੋਂ ਹਰ ਇੱਕ ਸਾਲ ਕਾਇਆਕਲਪ ਦਾ ਇੱਕ ਪ੍ਰੋਗਰਾਮ ਜਿਹੜਾ ਉਹ ਬਣਾਇਆ ਜਾਂਦਾ ਹੈਗਾ। ਤੇ ਉਹਦੇ ਵਿੱਚ ਜਿਹੜੇ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਸੀਐਸਸੀ ਉਹਨਾਂ ਦਾ ਮੁਲਕਨ ਕੀਤਾ ਜਾਂਦਾ ਅਲੱਗ-ਅਲੱਗ ਪੁਆਇੰਟਸ ਉਹਦੇ ਹੁੰਦੇ ਨੇ ਉਹ ਮੁਲਕਨ ਦੇ ਵਿੱਚ ਫਿਰ ਉਹਨਾਂ ਦੇ ਨੰਬਰ ਐਡ ਹੁੰਦੇ ਨੇ ਤੇ ਉਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਵੀ ਜਦੋਂ ਵੀ ਜਦੋਂ ਤਾਂ ਮੈਂ ਅ ਇਸ ਗਰੁੱਪ ਹਮੇਸ਼ਾ ਦੀ ਪਵਿੱਤਰ ਨਗਰੀ ਧਰਤੀ ਦੇ ਉੱਤੇ ਮੈਂ ਜੂਨ 2023 ਦੇ ਵਿੱਚ ਜੁਆਇਨ ਕੀਤਾ ਉਸ ਤੋਂ ਬਾਅਦ ਮੈਂ ਆਪਣੀਆਂ ਐਫਰਟਸ ਨਾਲ ਬਾਕੀ ਸਟਾਫ ਜਿਹੜਾ ਹੈਗਾ ਉਹਨਾਂ ਨੂੰ ਨਾਲ ਲੈ ਕੇ ਅਸੀਂ ਬਿਹਤਰ ਜਿਹੜੀਆਂ ਹੈਗੀਆਂ ਪੇਸ਼ੈਂਟ ਨੂੰ ਲੋਕ ਭਿੱਤ ਦੇ ਮੁੱਖ ਰੱਖਦੇ ਹੋਏ ਅਸੀਂ ਬਿਹਤਰ ਸਵਾਵਾਣ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਈਵਨ ਕਿ ਸਾਫ ਸਫਾਈ ਜਿਹੜਾ ਹੈਗਾ ਉਹ ਤਾਂ ਵੀ ਵਧੀਆ ਜਿਹੜਾ ਹੈਗਾ ਸਚੱਜਿਆ ਪ੍ਰਬੰਧ ਕੀਤਾ ਜਾਂਦਾ ਹੈ ਪੇਸ਼ੈਂਟ ਨੂੰ ਵਧੀਆ ਸੂਲਤਾਂ ਦਿੱਤੀਆਂ ਜਾਂਦੀਆਂ ਤੇ ਮੈਡੀਸਨ ਪ੍ਰੋਪਰ ਦਿੱਤੀ ਜਾਂਦੀ ਹੈ ਜਿਹੜਾ ਵਾਰਡ ਦੇ ਵਿੱਚ ਪੇਸ਼ੈਂਟਸ ਨੇ ਉਨਾ ਨੂੰ ਵੀ ਵਿੱਤ ਸਹਾਉਤਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਇਹ ਸਾਲ 2023 ਦੇ ਵਿੱਚ ਅਸੀਂ ਜਿਹੜੀ ਹੈਗੀ ਆ ਸਰਕਾਰ ਵੱਲੋਂ ਇੱਕ ਟੀਮ ਅਪਾਇੰਟ ਕੀਤੀ ਜਾਂਦੀ ਆ ਉਹ ਟੀਮ ਆ ਕੇ ਜਿਹੜਾ ਹੈਗਾ ਮੁਲਕਨ ਕਰਦੀ ਆ ਫਿਰ ਉਹ ਸਾਰੇ ਪੁਆਇੰਟ ਦੇ ਚੈੱਕ ਕਰਕੇ ਫਿਰ ਉਹਨਾਂ ਦਾ ਸਕੋਰ ਦਿੱਤਾ ਜਾਂਦਾ ਆ ਤੇ ਅਸੀਂ ਇਹ ਇੱਕ ਗੁੱਡ ਨਿਊਜ਼ ਦੇਣਾ ਚਾਹੁੰਦੇ ਆ ਵੀ ਮਾਛੀਵਾੜੇ ਦੀ ਪਵਿੱਤਰ ਧਰਤੀ ਨੂੰ ਜ਼ਿਲ੍ਹਾ ਲੁਧਿਆਣਾ ਦੀਆਂ ਸੂਚੀਆਂ ਸਸੀ ਦੇ ਵਿੱਚੋਂ ਹਸਟਾ ਸਕੋਰ ਦਿੱਤਾ ਗਿਆ ਹੈ ਸਤਾਰ ਤੇ ਸੀਐਚਸੀਆਂ ਟੋਟਲ ਜੇ ਗੱਲ ਕਰੀਏ ਜਿਲ੍ਹੇ ਨੂੰ ਲੁਹਾਨੇ ਚ ਹਾਂ ਇਹ ਤਕਰੀਬਨ 14 ਕ ਸੀਐਸਸੀ ਹੈਗੀਆਂ ਪੂਰੇ ਲੁਹਾਨੇ ਜਿਲ੍ਹੇ ਦੇ ਵਿੱਚ ਸੀਐਸਸੀ ਮੀਨਸ ਕਮਿਊਨਿਟੀ ਹੈਲਥ ਸੈਂਟਰਸ ਹੈਗੀਆਂ ਨੇ ਉਹਨਾਂ ਦੇ ਵਿੱਚੋਂ ਸਾਡਾ ਮਾਛੀਵਾੜਾ ਪੂਰੀਆਂ ਸੀਐਸਸੀ ਦੇ ਵਿੱਚੋਂ ਜਾਨੀ ਕਿ ਪਹਿਲੇ ਨੰਬਰ ਤੇ ਆਇਆ ਹੈ ਸਾਡੇ ਸਮੁੱਚੇ ਸਟਾਫ ਦੀ ਮਿਹਨਤ ਲਗਨ ਦੇ ਨਾਲ ਮੇਰੀ ਰਹਿਨਮਾਈ ਦੇ ਹੇਠ ਇਹਨਾਂ ਨੇ ਪੂਰਾ ਜਿਹੜਾ ਹੈਗਾ ਮਿਹਨਤ ਨਾਲ ਕੰਮ ਕੀਤਾ ਤੇ ਸਮੁੱਚੇ ਇਲਾਕੇ ਦੇ ਮਾਚਵਾੜਾ ਸਾਹਿਬ ਦੇ ਲੋਕਾਂ ਲਈ ਇਹ ਬੜੀ ਖੁਸ਼ਖਬਰੀ ਦੀ ਗੱਲ ਹੈਗੀ ਆ। ਸਟਾਫ ਤੇ ਡਾਕਟਰਾਂ ਦੀ ਕਮੀ ਕਿੰਨੀ ਹੈ? ਇਹਦੇ ਬਾਰੇ ਤੁਹਾਡੇ ਸਟਾਫ ਦੀ ਡਾਕ ਪਰੈਰਾਮੈਡੀਕਲ ਸਟਾਫ इवन ਕਿ ਡਾਕਟਰਸ ਦੀ ਸ਼ਾਰਟੇਜ ਹੈ। ਇੱਕ ਡਾਕਟਰ ਸਾਡਾ ਪੀਜੀਏ ਦੇ ਵਿੱਚ ਇੱਕ ਪੀਜੀ ਕਰਨ ਗਿਆ ਹੂਆ। ਦੂਜਾ ਡਾਕਟਰ ਇੱਕ ਸਿਵਲ ਹਸਪਤਾਲ ਜਲੰਧਰ ਦੇ ਵਿੱਚ ਪੀਜੀ ਕਰਨ ਗਿਆ ਹੈ ਤੇ ਕੁਝ ਡਾਕਟਰ ਸਾਡੇ ਜਿਹੜੇ ਹੈਗੇ ਨੇ ਉਹ ਐਡੀਸ਼ਨਲ ਡਿਊਟੀ ਜਿਵੇਂ ਹੈ ਸਮਰਾਲਾ ਜਾਂ ਸੇਵਲੋਸ ਲੁਧਿਆਣਾ ਆ ਘਰ ਰਹੇ ਨੇ ਪਰ ਸਟਾਫ ਦੀ ਸ਼ੌਰਟੇਜ ਹੋਣ ਦੇ ਬਾਵਜੂਦ ਜਿੰਨਾ ਸਟਾਫ ਸਾਡੇ ਕੋਲ ਇਸ ਟਾਈਮ ਅਵੇਲੇਬਲ ਹੈਗਾ ਉਹਨਾਂ ਦੇ ਨਾਲ ਉਹਨਾਂ ਦੀ ਕੋਆਪਰੇਸ਼ਨ ਦੇ ਨਾਲ ਮੈਂ ਆਪਣੀ ਰਹਿਮਾਈ ਦੇ ਹੇਠ ਜਿਹੜਾ ਹੈਗਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਕੇ ਅਸੀਂ ਬਿਹਤਰ ਸਹੂਲਤਾਂ ਮਰੀਜ਼ਾਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਡਾਕਟਰਾਂ ਦੀ ਕਿੰਨੀਆਂ ਅਸਾਮੀਆਂ ਹੋਰ ਹੈਗੀਆਂ ਕਿੰਨੀਆਂ ਖਾਲੀ ਹੈ ਹਾਂ ਸਾਡੇ ਜਿਹੜੇ ਹੈਗੀਆਂ 6 ਡਾਕਟਰਾਂ ਦੀਆਂ ਅਸਾਮੀਆਂ ਰੈਗੂਲਰ ਹੈਗੀਆਂ ਉਦੇ ਵਿੱਚ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਾ ਆਂ ਵੀ ਇੱਕ ਡਾਕਟਰ ਪੀਜੀਏ ਗਿਆ ਪੀਜੀ ਕਰਨ ਇੱਕ ਜਲੰਧਰ ਗਿਆ ਹੈ ਤੇ ਦੋ ਡਾਕਟਰ ਐਡੀਸ਼ਨਲ ਬਾਕੀ ਸਿਵਲ ਹਸਪਤਾਲ ਦੇ ਵਿੱਚ ਡਿਊਟੀ ਕਰ ਰਹੇ ਨੇ ਤੇ ਇੱਕ ਡਾਕਟਰ ਸਾਡਾ ਹੈਗਾ ਜਿਹੜਾ ਬੋਸਟਲ ਜੇਲ ਦੇ ਵਿੱਚ ਡਿਊਟੀ ਕਰ ਰਿਹਾ ਹੁਣ ਸਾਡੇ ਕੋਲ ਰੈਗੂਲਰ ਇੱਕ ਡਾਕਟਰ ਹੀ ਜਿਹੜਾ ਹੈਗਾ ਆਪਣੇ ਸਵਾਵਾਂ ਦੇ ਰਿਹਾ ਟੋਟਲ ਮੈਡੀਸਿਨ ਕਿੰਨੀ ਹੈ अवेलेबल ਨੇ ਜੀ ਮੈਡੀਸਿਨ ਸਾਡੀਆਂ ਜਿਹੜੀਆਂ ਹੈ ਗਵਰਨਮੈਂਟ ਵੱਲੋਂ ਸਪਲਾਈ ਜਾਂਦੀ ਉਹ ਮਤਲਬ ਕਿ ਅਸੀਂ ਡਿਮਾਂਡ ਪਾਉਂਦੇ ਰਹਿੰਦੇ ਆ ਉਹ ਸਾਨੂੰ ਸਪਲਾਈ ਮਿਲਦੀ ਰਹਿੰਦੀ ਐ ਅਸੀਂ ਬੇਤਰ ਜਿਹੜੀਆਂ ਹੈਗੀਆਂ ਮੈਡੀਸਿਨ ਇੱਥੋਂ ਪੇਸ਼IENTS ਨੂੰ ਆਪਣੇ ਅੰਦਰੋਂ ਹੀ ਸਾਰੀ ਦਵਾਈ ਦਿੱਤੀ ਜਾਂਦੀ ਹੈ ਟੈਸਟ ਵਗੈਰਾ ਟੈਸਟ ਵੀ ਸਾਡੇ ਲੈਬੋ੍ਰਟਰੀ ਹੈਗੀ ਐ ਗਵਰਨਮੈਂਟਲ ਲੈਬੋ੍ਰਟਰੀ ਹੈ ਸਾਡੇ ਕੋਲ ਲੈਬ ਟੈਕਨੀਸ਼ੀਅਨ ਹੈ ਉਹ ਬੇਤਰ ਜਿਹੜੀਆਂ ਹੈਗੀਆਂ ਡਾਕਟਰ ਜੋ ਵੀ ਟੈਸਟ ਲਿਖਦੇ ਨੇ ਤੇ ਉਹ ਇੱਥੋਂ ਅਸੀਂ ਗਵਰਨਮੈਂਟ ਹਸਪੀਟਲ ਦੇ ਅੰਦਰੋਂ ਸਰਕਾਰੀ ਜਿਹੜੀਆਂ ਉਹ ਟੈਸਟ ਕਰਵਾਉਂਦੇ ਆਂ